ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਅੱਜ ਬਾਬਾ ਅਤਰ ਸਿੰਘ ਦੇ ਸਥਾਨ ਤੇ ਨਮਸਕਾਰ ਕਰਨ ਆਏ ਸੀਗੇ। ਤੁਸੀਂ ਸਾਹਮਣੇ ਦੇਖ ਰਹੇ ਹੋਗੇ ਮਾਤਾ ਭੋਲੀ ਦਾ ਗੁਰਦੁਆਰਾ। ਇੰਨੀ ਸ਼ਰਧਾ ਦੇ ਨਾਲ ਸੇਵਾ ਕਰ ਰਹੇ ਨੇ। ਤਲਾਅ ਦੀ ਸਫਾਈ ਦਾ ਕੰਮ ਚੱਲ ਰਿਹਾ ਜੀ। ਦੇਖੋ ਤੁਸੀਂ ਬਾਬਾ ਜੀ ਆਪਦੇ ਕੱਪੜਿਆਂ ਦਾ ਨਾਂ ਧਿਆਨ ਕਰਦੇ ਹੋਏ। ਅਸੀਂ ਬਾਬਾ ਜੀ ਨੂੰ ਘੰਟਾ ਹੋ ਗਿਆ ਦੇਖਦੇ ਦੇਖ ਰਹੇ ਨੇ ਬਾਬਾ ਨੂੰ ਜੀ, ਬਾਬਾ ਜੀ ਨੂੰ। ਤੇ ਬਾਬਾ ਜੀ ਨਾ ਕੋਈ ਮਤਲਬ ਨਾ ਗਰਮੀ ਦੇਖ ਰਹੇ ਨੇ, ਨਾ ਧੁੱਪ ਦੇਖ ਰਹੇ ਨੇ। ਤੇ ਦੇਖੋ ਭਰਾਵੋ, ਇਹ ਸੇਵਾ ਹੁੰਦੀ ਹੈ ਜੀ। ਅੱਜ ਕੱਲ੍ਹ ਆ ਕੇ ਗੁਰਦੁਆਰੇ ਵਾਲਾ ਫੋਟੋ ਪਾ ਕੇ ਕਹਿ ਜਾਂਦਾ ਮੈਂ ਸੇਵਾ ਕਰਦਾ ਜੀ।
ਧੁੱਪ ਨਹੀਂ ਲੱਗਦੀ ਹੁੰਦੀ ਭਾਈ।
ਠੀਕ ਹੈ ਬਾਬਾ ਜੀ।
ਜਦੋਂ ਮਹਾਰਾਜ ਤੇ ਭਰੋਸਾ ਰੱਖ ਲਈ, ਫਿਰ ਨਾ ਧੁੱਪ ਲੱਗੇ ਨਾ ਠੰਡ ਲੱਗੇ।
ਠੀਕ ਹੈ ਬਾਬਾ ਜੀ, ਠੀਕ ਹੈ ਬਾਬਾ ਜੀ।
ਬਾਕੀ ਸੇਵਾ ਦਾ ਫਲ ਵੱਡਾ ਹੁੰਦਾ, ਸੇਵਾ ਕਰਦੇ ਨੂੰ ਨਹੀਂ ਲੱਗਦੀ ਹੁੰਦੀ।
ਠੀਕ ਹੈ ਬਾਬਾ ਜੀ। ਬਾਬਾ ਜੀ, ਅੱਜ ਦੇ ਦਿਨ ਕੀ ਹੋਇਆ ਸੀ? ਆਪਾਂ ਤੁਸੀਂ ਆਪਾਂ ਗੱਲ ਕਰ ਰਹੇ ਸੀਗੇ।
ਇਹ ਅੰਮ੍ਰਿਤਸਰ ਅਟੈਕ ਹੋਇਆ ਸੀ ਉੱਨੀ ਸੌ ਚੁਰਾਸੀ ਚ ਭਾਈ।
ਠੀਕ ਹੈ ਜੀ।
ਅੰਮ੍ਰਿਤਸਰ ਦਾ ਅਟੈਕ ਜਿਹੜਾ ਇੱਕ ਤਰੀਕ ਤੋਂ ਸ਼ੁਰੂ ਹੋ ਕੇ ਵੱਡਾ ਉਦੋਂ ਜ਼ਿਆਦਾ ਜਿਹੜਾ ਬੰਬਾਂ ਨਾਲ ਤੋਪਾਂ ਨਾਲ ਹੋਇਆ, ਉਹ ਤਿੰਨ ਤੋਂ ਲੈ ਕੇ ਛੇ ਤੱਕ ਹੈ ਨਾ।
ਹਾਂਜੀ।
ਤੇ ਭਾਰਤ ਦੀ ਹਕੂਮਤ ਦਾ ਹੰਕਾਰ ਵੀ ਸਿਖਰਾਂ ਤੇ ਸੀ ਵੀ ਅਸੀਂ ਸਿੱਖਾਂ ਨੂੰ ਖਤਮ ਕਰ ਦਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਇੰਦਰਾ ਗਾਂਧੀ ਇਹ ਸੋਚਦੀ ਸੀ ਵੀ ਸਿੱਖ ਹੋਰ ਦੀ ਕਿਤੋਂ ਖਤਮ ਹੋਏ, ਮੈਂ ਕਰ ਦੂੰਗੀ।
ਖਤਮ, ਸਹੀ ਗੱਲ ਹੈ ਜੀ।
ਪੂਰਾ ਸਿਖਰਾਂ ਤੇ ਹੰਕਾਰ ਸੀ, ਉਹਨਾਂ ਨੇ ਬਹੁਤ ਵੱਡਾ ਸਿੱਖ ਕੌਮ ਦਾ ਨੁਕਸਾਨ ਕੀਤਾ। ਪਰ ਸਿੱਖਾਂ ਦੀ ਬਹਾਦਰੀ ਦਾ ਵੀ ਸਿਖਰ ਸੀ ਜਦੋਂ ਉਹਦੇ ਘਰ 'ਚ ਜਾ ਕੇ ਹੀ ਉਹਨੂੰ ਫਿਰ ਸਿੱਖਾਂ ਨੇ ਗੱਡੀ ਚਾੜਿਆ।
ਸਹੀ ਗੱਲ ਹੈ। ਸਹੀ ਗੱਲ ਆ ਬਾਬਾ, ਸਹੀ ਗੱਲ ਹੈ।
ਅਕਾਲ ਤਖਤ ਢੱਟੇ ਹੋਏ ਦਾ ਇਹ ਹੋਏ ਅਕਾਲ ਤਖਤ ਦਾ ਲੇਖਾ ਬਦਲਾ।
ਠੀਕ ਹੈ ਜੀ।
ਸਿੰਘ ਅੱਜ ਵੀ ਹੈਗੇ ਨੇ ਭਾਈ, ਉਦਾਂ ਵੀ ਹੈਗੇ ਤੇ ਪਰੰਤਰ ਵੀ ਹੈਗੇ ਤੇ।
ਸਹੀ ਗੱਲ ਆ ਬਾਈ।
ਸਿੱਖ ਨਹੀਂ ਕਦੇ ਮੁੱਕਦੇ ਹੁੰਦੇ।
ਨਹੀਂ ਮੁੱਕਦੇ ਬਾਈ।
ਪਰ ਜਿਹੜੇ ਵੋਟਾਂ ਪਿੱਛੇ ਮੁੱਕ ਜਾਂਦੇ ਨੇ, ਇਹਨਾਂ ਨੂੰ ਸਿੱਖ ਸੁੱਖ ਨਾ ਕਿਹਾ ਕਰੋ।
ਠੀਕ ਆ ਬਾਈ।
ਸਿੱਖਾਂ ਦੀ ਬਦਨਾਮੀ ਹੁੰਦੀ ਹੈ ਇਹਨਾਂ ਦੇ, ਇਹਨਾਂ ਨੂੰ ਸਿੱਖ ਕਹਿੰਦੇ ਸਾਡੀ ਉਹ ਸਿੱਖਾਂ ਦੀ ਬਦਨਾਮੀ ਹੁੰਦੀ ਹੈ ਜਿਹੜੇ ਸਾਡੇ ਗੁਰੂ ਦੇ ਲਾਲ ਸਾਰੇ ਲਾਲਚਾਂ ਨੂੰ ਛੱਡ ਕੇ ਮਤਲਬ ਨੀਹਾਂ ਦੇ ਵਿੱਚ ਖੜ ਗਏ ਹਨਾ।
ਸਹੀ ਗੱਲ ਆ ਜੀ।
ਤੇ ਉਹ ਉਹਨਾਂ ਤਾਂ ਲਾਲਚਾਂ ਨੂੰ ਛੱਡ ਕੇ ਨੀਹਾਂ 'ਚ ਖੜੇ ਤੇ ਨਿੱਕੇ ਨਿੱਕੇ ਸਾਹਿਬਜ਼ਾਦੇ।
ਹਾਂਜੀ।
ਅੱਜ ਅਸੀਂ ਥੋੜੇ ਥੋੜੇ ਲਾਲਚ ਤੇ ਵੋਟਾਂ ਪਾ ਦਿੰਦੇ ਹਾਂ ਰੋਡੇ ਭੋਡਿਆਂ ਨੂੰ।
ਪਾ ਦਿੰਦੇ ਆ ਜੀ, ਪਾ ਦਿੰਦੇ ਆ ਜੀ।
ਉਹ ਅਸੀਂ ਦਾਅਵਾ ਕਰਦੇ ਵੀ ਸਿੱਖ ਹੁੰਦੇ ਆ।
ਬਾਬਾ ਜੀ, ਇਹ ਜਿਵੇਂ ਆਪਾਂ ਕਹਿੰਦੇ ਹਾਂ ਆਪਾਂ ਜੀ, ਇਹ ਗਧਿਆਂ ਤੇ ਸ਼- ਸ਼ੇਰ ਦੀ ਖੱਲ ਪਾ ਕੇ ਇਹ ਸ਼ੇਰ ਬਣਨ ਨੂੰ ਫਿਰਦੇ ਨੇ ਜੀ। ਹੈ ਤਾਂ ਗਧੇ ਨੇ ਜੀ ਇਹ।
ਵਚਨ ਕਰਿਆ ਤੀ ਨਾ ਇੱਕ ਵਾਰੀ ਭਾਈ ਇਹ ਜਿਹੜੇ ਤੁਹਾਡੇ 'ਚ ਰਲ ਗਏ ਨਾ, ਇਸ ਨੂੰ ਔਖਾ ਕਰਨਗੇ, ਪਿੱਛੇ ਰਲੇ ਹੋਏ ਨੇ ਕਿਸਾਨ ਤਾਂ ਇਹਨਾਂ ਦੀ ਬਾਅਦ 'ਚ ਹੀ ਹੁੰਦੀ ਹੈ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਨੰਗੇ ਤੋਂ ਨਾ।
ਉਹ ਤੁਹਾਡੀ ਗੱਲ ਹੈਗੀ ਆ ਬਾਈ।
ਚਲੋ ਮਹਾਰਾਜ ਭਲੀ ਕਰੂ, ਕਦੇ ਤਾਂ ਸਿੱਖਾਂ ਦਾ ਖਹਿੜਾ ਛੁੱਟੂਗਾ ਇਹਨਾਂ ਦਾ।
ਠੀਕ ਆ ਬਾਈ, ਇਹ ਇਹ ਵੀ ਮਹਾਰਾਜ ਕਰੂ। ਹਾਂਜੀ।
ਮਸੰਦਪਣਾ ਖਤਮ ਹੋ ਗਿਆ ਨਾ।
ਜਿਵੇਂ ਬਾਬਾ ਜੀ ਇਸ ਟਾਈਮ ਸਿੱਖ ਕੌਮ ਦੀ ਪੂਰੀ ਲਹਿਰ ਚੱਲ ਰਹੀ ਹੈ, ਆਪਣੇ ਸੰਗਰੂਰ ਤੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉੱਥੋਂ ਬੇਅੰਤ ਸਿੰਘ ਦੇ ਪੁੱਤਰ ਸਰਬਜੀਤ ਸਿੰਘ ਫਰੀਦਕੋਟ ਤੋਂ ਤੇ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ। ਬਾਬਾ ਜੀ, ਮਤਲਬ ਲੋਕ ਕਹਿ ਰਹੇ ਨੇ ਵੀ ਇਸ ਤਰ੍ਹਾਂ ਝੋਟਿਆਂ ਚੜਾਵਾਂਗੇ ਇਹਨਾਂ ਨੂੰ ਜੀ, ਯਾਨੀ ਕਿ ਜੀ ਵੀ।
ਵੀ ਜਿੱਥੇ ਤਾਂ ਸਿੱਖ ਜਾਗਰੂਕ ਨੇ, ਉੱਥੇ ਜਿਤਾ ਦੇਣਗੇ ਭਾਈ।
ਠੀਕ ਹੈ ਜੀ।
ਆਜ਼ਾਦ ਉਮੀਦਵਾਰਾਂ ਨੂੰ ਵੀ।
ਠੀਕ ਹੈ ਜੀ।
ਜੇ ਤਾਂ ਸਿੱਖ ਜਾਗਰੂਕ ਹੋਏ ਤਾਂ ਤਾਂ ਉਰੇ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਦੇਣਗੇ।
ਹਾਂਜੀ। ਜੇ
ਜੇ ਭਾਈ ਜ਼ਮੀਰ ਮਰੀ ਹੋਈ ਲੈ ਕੇ ਦੂਜੇ ਪਾਸੇ ਵਗ ਗਏ, ਫਿਰ ਕਹਿਣਾ ਕੀ ਹੈ ਨਾ।
ਫੇਰ ਕੀ ਕਹਿਣਾ ਜੀ? ਚਲੋ ਫਿਰ ਤਾਂ ਮਹਾਰਾਜ ਆਪੇ ਡਿਊਟੀ ਲਾਊਗਾ ਜੀ।
ਹਾਂ ਜੀ ਹਾਂ।
ਕਲਾ ਕਲਾ ਵਰਤ ਰਹੀ ਆ ਬਾਈ।
ਤੜਕੀ ਪਾਏ।
ਠੀਕ ਆ ਬਾਈ।
ਇਸ ਹਲਕੇ ਚ ਆਉਂਦੀ ਸਾਡੀ ਵੋਟ।
ਠੀਕ ਆ ਬਾਈ।
ਮਾਰਾ ਸਦੇਹੀ ਉੱਠ ਕੇ ਪੋਲਿੰਗ ਸ਼ੁਰੂ ਹੋਣ ਤੋਂ ਪਹਿਲਾਂ ਹੀ ਲੱਗ ਗਏ ਤੂੰ ਲਾਈਨ 'ਚ, ਕਿ ਪਤਾ ਦੀ ਸੇਵਾ ਕਰਨੀ ਜਾ ਕੇ ਨਾ।
ਹੂੰ, ਸੇਵਾ ਕਰਨੀ, ਸਹੀ ਗੱਲ ਆ ਜੀ।
ਮੱਸਿਆ ਆ ਗਈ, ਉਹਨਾਂ ਨੂੰ ਸਾਰੇ ਨੂੰ ਸਾਫ਼ ਕਰਕੇ ਫਿਰ ਦੁਬਾਰੇ ਪਾਣੀ ਭਰਨਾ।
ਐਸੇ ਦੀ ਮੱਸਿਆ ਜੀ ਆਪਣੇ ਬਾਈ।
ਹਾਂਜੀ ਹਾਂ, ਉਦੋਂ ਨੂੰ ਪਾਣੀ ਭਰਨਾ।
ਠੀਕ ਹੈ।
ਖਾਲਸਾ ਵਾਹਿਗੁਰੂ ਜੀ ਕੀ
ਫਤਿਹ।